ਉਹਦੀ ਜਾਣਕਾਰੀ ਤੁਸੀਂ ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਦੇ ਦਫ਼ਤਰ ਨੂੰ, ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਦਿਓ, ਤਾਂ ਜੋ ਆਪਾਂ ਇਸ
ਨਾਲ ਨਾਲ ਥੋੜ੍ਹਾ ਥੋੜ੍ਹਾ ਹੌਲੀ ਆ ਜਾਓ ਜੀ।
ਨਸ਼ੇ ਭਜਾਓ, ਨਸ਼ੇ ਭਜਾਓ, ਨਸ਼ੇ ਭਜਾਓ, ਨਸ਼ੇ ਭਜਾਓ।
ਨਸ਼ਿਆਂ ਦੇ ਖਿਲਾਫ ਇਹ ਰੈਲੀ ਹੈ ਜੋ ਉਹ ਕੱਢੀ ਜਾ ਰਹੀ ਹੈ। ਇਲਾਕਾ ਇਹ ਰੈਲੀ ਹੈ ਜੋ ਇਹ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਨ ਲਈ ਅਸੀਂ ਕੱਢ ਰਹੇ ਹਾਂ। ਉਹਦੀ ਜਾਣਕਾਰੀ ਤੁਸੀਂ ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਦੇ ਦਫ਼ਤਰ ਨੂੰ, ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਦਿਓ, ਤਾਂ ਜੋ ਆਪਾਂ ਇਸ ਨਸ਼ੇ ਤੋਂ
ਇਹ ਸਰਕਾਰ ਵੱਲੋਂ ਪਹਿਲਾਂ ਵੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਸੀ। ਇਹ ਦੋ ਫੇਜ਼ 'ਚ ਹੁਣ ਪਿੰਡ ਦੇ ਪਹਿਰੇਦਾਰ ਦੇ ਨਸ਼ਿਆਂ ਦੇ ਅਧੀਨ ਜਿਹੜੀ ਹੈਗੀ ਹੈ ਖਤਮ ਕਰਨ ਲਈ ਇਹ ਮੁਹਿੰਮ ਸਰਕਾਰ ਵੱਲੋਂ ਮੁੜ ਸ਼ੁਰੂ ਕੀਤੀ ਗਈ ਹੈ, ਜੋ ਕਿ ਅੱਜ ਇਹਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ 18 ਤੋਂ 18 ਤਰੀਕ ਤੱਕ ਜਿਹੜੀ ਹੈ ਰੈਗੂਲਰ ਚੱਲਣੀ ਹੈਗੀ ਹੈ। ਇਸ ਵਿੱਚ ਇਹੀ ਜਿਹੜੀ ਹੈਗੀ ਆ ਪਬਲਿਕ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੀ ਨਸ਼ਿਆਂ ਦੀ ਬੁਰਾਈ ਹੈ, ਇਹਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਸਿਹਤ ਖਰਾਬ ਹੁੰਦੀ ਹੈ, ਸਿਹਤ ਸਮਾਜਿਕ ਜਿਹੜੀ ਹੈਗੀ ਆ ਉਹਦੇ ਵੀ ਜਿਹੜਾ ਅਸਰ ਪੈਂਦਾ ਤੇ ਆਰਥਿਕ ਜਿਹੜੀ ਹੈਗੀ ਆ ਉਹ ਵੀ ਘਰਾਂ 'ਚ ਕਲੇਸ਼ ਪੈਂਦਾ ਹੈਗਾ। ਇਸ ਲਈ ਜਿਹੜਾ ਹੈਗਾ ਨਸ਼ੇ ਨੂੰ, ਜਿਹੜੀ ਬੁਰਾਈ ਨੂੰ ਖਤਮ ਕੀਤਾ ਜਾਵੇ, ਸਪੋਰਟਸ ਵੱਲ ਜਾਇਆ ਜਾਵੇ, ਚੰਗੇ ਕੰਮਾਂ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਜਿਹੜਾ ਪੰਜਾਬ ਹੈ, ਦੇਸ਼ ਤਰੱਕੀ ਕਰ ਸਕੇ।
ਇਹ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ ਆਮ ਆਦਮੀ ਪਾਰਟੀ ਵੱਲੋਂ ਚਲਾਈ ਗਈ ਸੀ, ਸਰਕਾਰ ਵੱਲੋਂ ਚਲਾਈ ਗਈ ਸੀ, ਉਹਦਾ ਦੂਜਾ ਪੜਾਅ ਹੈ ਇਹ। ਸੋ ਹੁਣ ਇਸ ਲਹਿਰ ਦਾ ਦੂਸਰਾ ਪੜਾਅ ਇਹ ਸ਼ੁਰੂ ਕੀਤਾ ਹੈ। ਇਹਦੇ ਵਿੱਚ ਵੀ ਅਸੀਂ ਲੋਕਾਂ ਨੂੰ ਘਰੋਂ ਘਰੋਂ ਜਾ ਕੇ ਜਾਗਰੂਕ ਕਰ ਰਹੇ ਹਾਂ। ਇਹ ਪ੍ਰੋਗਰਾਮ ਸਾਰੇ ਪਿੰਡਾਂ ਤੇ ਸ਼ਹਿਰਾਂ ਵਿੱਚ ਚੱਲ ਰਹੇ ਨੇ, ਜਿਹਦੇ ਵਿੱਚ ਅਸੀਂ ਅਪੀਲ ਕਰ ਰਹੇ ਹਾਂ ਵੀ ਸਾਡਾ ਸਹਿਯੋਗ ਦੇਣ ਲੋਕ ਨੇ ਜਿਹੜੇ ਉਸ ਲਹਿਰ ਦੇ ਨਾਲ ਜੁੜਨ ਤੇ ਜਿਹੜਾ ਇਹ ਨਸ਼ੇ ਰੂਪੀ ਕੋਹੜ ਹੈ ਉਹਨੂੰ ਆਪਾਂ ਪੰਜਾਬ ਵਿੱਚੋਂ ਖਤਮ ਕਰ ਸਕੀਏ, ਕਿਉਂਕਿ ਇਹ ਜਵਾਨ ਮੌਤਾਂ ਇਹਦੇ ਨਾਲ ਬਹੁਤ ਹੋ ਰਹੀਆਂ ਨੇ। ਪੰਜਾਬ ਦੀ ਜਵਾਨੀ ਨੂੰ ਖਾ ਰਿਹਾ ਹੈ। ਘਰਾਂ ਦੇ ਜਿਹੜੇ ਹੀਰੇ ਨੇ, ਮਤਲਬ ਉਹ ਤੁਸੀਂ ਕਹਿ ਲਓ ਵੀ 17-18 ਸਾਲ ਦੀ ਉਮਰ ਦੇ ਬੱਚੇ, ਉਹ ਇਸ ਦੇ ਵਿੱਚ ਇਹਦਾ ਸ਼ਿਕਾਰ ਹੋ ਰਹੇ ਨੇ ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਸਾਡੇ ਸਮਾਜ ਦਾ ਹੋ ਰਿਹਾ। ਸੋ ਉਹਦੇ ਲਈ ਅਸੀਂ ਆਹ ਡੋਰ ਟੂ ਡੋਰ ਜਾ ਕੇ ਅੱਜ ਰੈਲੀਆਂ ਸਾਰੇ ਪੰਜਾਬ ਦੇ ਵਿੱਚ ਸ਼ੁਰੂ ਕੀਤੀਆਂ ਨੇ।
ਉਹ ਮਾਨ ਸਰਕਾਰ ਵੱਲੋਂ ਪਿਛਲੇ ਕੁਝ ਮਹੀਨੇ ਦੇ ਬਾਅਦ, ਮਹੀਨਾ ਕੁ ਹੋਇਆ, ਡੇਢ ਮਹੀਨਾ, ਇੱਕ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ ਸੀ, ਜੋ ਕਿ ਇੱਕ ਬਹੁਤ ਵੱਡਾ ਉਪਰਾਲਾ ਹੈ। ਕਿਉਂਕਿ ਜਿਹੜੇ ਨਸ਼ੇ ਨੇ ਕੱਚਾ ਕੋਹੜ ਹੈ ਇਹ, ਪਿਛਲੀਆਂ ਸਰਕਾਰਾਂ ਵੇਲੇ ਇਹਨਾਂ ਨੇ ਬੜਾ ਵਧਿਆ ਫੁੱਲਿਆ ਇਹ, ਤੇ ਮਾਨ ਸਰਕਾਰ ਵੱਲੋਂ ਉਪਰਾਲਾ ਕਰਕੇ ਇਹਦੇ ਖਿਲਾਫ ਇੱਕ ਵੱਡੀ ਜੰਗ ਛੇੜੀ ਗਈ ਆ, ਅਭਿਆਨ ਛੇੜਿਆ ਗਿਆ ਹੈ, ਜੋ ਕਿ ਕਾਫੀ ਹੱਦ ਤੱਕ ਅਸੀਂ ਕੰਟਰੋਲ ਕੀਤਾ ਹੈ। 50% ਦੇ 60% ਦੇ ਖਿਲਾਫ ਲਗਭਗ ਇਹਦੇ ਕੰਟਰੋਲ ਹੋਇਆ ਹੈ। ਤੇ ਦੂਸਰੇ ਪੜਾਅ ਦੇ ਵਿੱਚ ਸਾਨੂੰ ਅੱਜ ਪੰਜਾਬ ਭਰ ਵਿੱਚ ਪੈਦਲ ਯਾਤਰਾ ਕਰਕੇ ਲੋਕਾਂ ਦੇ ਘਰੋਂ ਘਰੀ ਪਹੁੰਚ ਕੇ ਨਸ਼ੇ ਦੇ ਖਿਲਾਫ ਅਸੀਂ ਜੋ ਲੋਕਾਂ ਨੂੰ ਨਾਲ ਜੋੜਨ ਦੀ ਕਰ ਰਹੇ ਹਾਂ ਵੀ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਜੋ ਛੇੜੀ ਜਾ ਰਹੀ ਹੈ, ਉਹ ਲੋਕਾਂ ਤੱਕ ਪਹੁੰਚਾ ਰਹੇ ਹਾਂ ਮੈਸੇਜ ਅਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਜੋ ਨਸ਼ਾ ਆਪਾਂ ਉਹਨੂੰ ਖਤਮ ਕਰ ਸਕੀਏ। ਤੇ ਜਿਹੜਾ ਨੰਬਰ ਇੱਕ ਸਰਕਾਰ ਵੱਲੋਂ ਨੰਬਰ ਜਾਰੀ ਕੀਤਾ ਗਿਆ 98 991 1
402।
402 ਜੀ।
ਇਹ ਤੇ ਮਿਸ ਕਾਲ ਕਰ।
98 991 402 ਜੀ। ਇਹ ਤੇ ਮਿਸ ਕਾਲ ਕਰੋ ਜਾਂ ਸਾਡੇ ਲਈ ਐਪ ਬਣੀ ਹੋਈ ਹੈ, ਡਾਕਟਰ ਸਾਹਿਬ ਸਾਡੇ ਬਲਾਕ ਦੇ ਲੱਗੇ ਹੋਏ ਨੇ ਪ੍ਰਧਾਨ ਇਹ ਤੇ ਯੁੱਧ ਨਸ਼ੇ ਵਿਰੁੱਧ ਦੇ, ਇਹਨਾਂ ਨੂੰ ਵੀ ਰਿਪੋਰਟ ਕਰ ਸਕਦੇ ਹੋ। ਅਸੀਂ ਗੁਪਤ ਵਾਲੇ ਦੀ ਗੱਲ ਰੱਖਾਂਗੇ।
ਉਪਰਾਲਾ ਮੰਨਦੇ ਹੋ?
ਦੇਖੋ ਜੀ, ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਨਸ਼ਿਆਂ ਦੇ ਨਾਲ ਨਾਲ ਜਿਹੜੀਆਂ ਹੋਰ ਸਮਾਜਿਕ ਕੁਰੀਤੀਆਂ ਸੀ, ਉਹਨਾਂ ਦੇ ਉੱਤੇ ਵੀ ਬੜਾ ਕਾਬੂ ਪਾਇਆ ਗਿਆ ਹੈ। ਮੈਂ ਤਾਂ ਦੋ ਲਾਈਨਾਂ ਦੇ ਵਿੱਚ ਕਹਿਣਾ ਚਾਹੂੰਗਾ, ਮਤਲਬ ਪੰਜਾਬ ਵਾਸਤੇ, ਖਾਸ ਕਰਕੇ ਹਲਕਾ ਸ਼ੁਤਰਾਣਾ ਵਾਸਤੇ, ਕਿ ਦਿਨ ਆਏ ਖੁਸ਼ੀਆਂ ਦੇ ਆਏ, ਸਾਡੇ ਐਮਐਲਏ ਸਾਹਿਬ ਨੇ ਹਲਕਾ ਸ਼ੁਤਰਾਣੇ ਦੇ ਭਾਗ ਜਗਾਏ। ਯੁੱਧ ਨਸ਼ਿਆਂ ਵਿਰੁੱਧ ਦੀ ਚੱਲ ਰਹੀ ਹੈ ਹਨੇਰੀ, ਹਲਕਾ ਸ਼ੁਤਰਾਣਾ ਕਰ ਗਿਆ ਤਰੱਕੀ ਬਥੇਰੀ। ਨਾ ਹੀ ਹੋਇਆ ਕਿਸੇ ਤੇ ਕੋਈ ਨਜਾਇਜ਼ ਪਰਚਾ, ਤਹਿਸੀਲਾਂ ਦੇ ਵਿੱਚ ਬੰਦ ਹੋ ਗਿਆ ਨਜਾਇਜ਼ ਖਰਚਾ। ਅਸੀਂ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਪੰਜਾਬ ਨੂੰ ਨਸ਼ੇ ਦੇ ਕੋਹੜ ਦੇ ਵਿੱਚੋਂ ਕੱਢ ਕੇ ਮੁੜ ਪੰਜਾਬ ਨੂੰ ਰੰਗੀਲੇ ਦਿਨਾਂ ਵੱਲ ਤੋਰ ਦਿੱਤਾ ਹੈ। ਸਰਕਾਰ ਦੇ ਨਾਲ ਨਾਲ ਅਸੀਂ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਜ਼ਿਲ੍ਹੇ ਦੇ ਐਸਐਸਪੀ, ਜਿਨ੍ਹਾਂ ਨੂੰ ਸ਼ੇਰ ਤੇ ਦਬੰਗ ਅਫਸਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਸ਼੍ਰੀ ਵਰੁਣ ਸ਼ਰਮਾ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜੋ ਨਸ਼ਾ ਤਸਕਰਾਂ ਨੂੰ ਬਿਨਾਂ ਕਿਸੇ ਖੌਫ ਦੇ ਖੁਦ ਹੱਥ ਪਾਉਂਦੇ ਨੇ।
ਅੱਜ ਦੇਖ ਰਹੇ ਹੋ ਤੁਸੀਂ, ਕੀ ਦੇਖਣ ਨੂੰ ਮਿਲ ਰਿਹਾ ਨਵਾਂ ਇਹਦੇ?
ਬਹੁਤ ਸੋਹਣੀ ਜਿਹੜੀ ਉਪਰਾਲਾ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮੁੱਖ ਮੰਤਰੀ ਪੰਜਾਬ ਜੀ ਨੇ ਕੀਤਾ ਹੈ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਹੋਇਆ ਹੈ। ਇਹਦੇ ਨਾਲ ਜੋ ਅਸੀਂ ਪਹਿਲਾਂ ਆਮ ਦੇਖਦੇ ਸੀ, ਥਾਂ ਥਾਂ ਤੇ ਨਸ਼ਾ ਵਿਕਦਾ ਸੀਗਾ, ਇਹ ਤੇ ਬਹੁਤ ਜ਼ਿਆਦਾ ਨੱਥ ਪਾ ਚੁੱਕੇ ਨੇ। ਤੇ ਜੋ ਹੁਣ ਇਹ ਸਾਡੇ ਵਾਰਡਾਂ ਰਾਹੀਂ, ਜੋ ਸਾਡੇ 17 ਵਾਰਡ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਜੋ ਸਾਨੂੰ ਹੁਕਮ ਦਿੱਤਾ ਹੈ ਕਿ ਹਰੇਕ ਵਾਰਡ 'ਚ, ਹਰੇਕ ਘਰ 'ਚ ਜਾ ਕੇ ਨਸ਼ੇ ਵਿਰੁੱਧ ਜੋ ਵੀ ਹੈਗਾ ਉਹਨੂੰ ਜਾਗਰੂਕ ਕਰੋ। ਤੇ ਜਿੱਥੇ ਵੀ ਨਸ਼ਾ ਵਿਕ ਰਿਹਾ ਹੈ, ਇੱਕ ਇਹ ਐਪ ਵੀ ਹੈ ਵੀ ਉਸ ਤੇ ਆਟੋਮੈਟਿਕ ਇੱਕ ਤੁਸੀਂ ਮਿਸ ਕਾਲ ਦੋਗੇ, ਤੁਹਾਡਾ ਉਸ ਤੇ ਕੋਈ ਨਾਮ ਨਹੀਂ ਆਊਗਾ ਤੇ ਤੁਹਾਡੀ ਸ਼ਿਕਾਇਤ ਆ ਜੋ ਦਰਜ ਕੀਤੀ ਜਾਊਗੀ, ਉਸ ਤੇ ਤੁਰੰਤ ਇੱਕ ਕਾਰਵਾਈ ਵੀ ਹੋਊਗੀ। ਸਾਨੂੰ ਬਹੁਤ ਹੀ, ਬਹੁਤ ਅਸੀਂ ਭਾਗਾਂ ਵਾਲੇ ਹਾਂ ਕਿ ਮਾਨ ਸਰਕਾਰ ਜੋ ਸਾਡੀ ਹੋਂਦ ਵਿੱਚ ਆਈ ਹੈ ਪੰਜਾਬ 'ਚ, ਬਹੁਤ ਇੱਕ ਖੁਸ਼ੀ ਦੀ ਲਹਿਰ ਹੈ।
ਭਗਵੰਤ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਬਿਲਕੁਲ ਨਸ਼ਿਆਂ ਦੇ ਵਿਰੁੱਧ ਜਦੋਂ ਦੀ ਇਹ ਸਰਕਾਰ ਆਈ ਹੈ, ਪਿਛਲੀਆਂ ਸਰਕਾਰਾਂ ਕਹਿ ਤਾਂ ਦਿੰਦੀਆਂ ਸੀ ਪਰ ਕਰਦੀਆਂ ਨਹੀਂ ਸੀ। ਜੋ ਕਿਤੇ ਮਾਨ ਸਾਹਿਬ ਨੇ ਕਿਹਾ ਸੀ ਉਹ ਕਰਕੇ ਦਿਖਾ ਰਹੇ ਨੇ। ਬਹੁਤ ਵਧੀਆ ਉਪਰਾਲਾ ਕੀਤਾ ਹੈ ਮਾਨ ਸਾਹਿਬ ਨੇ ਜੀ। ਨਸ਼ੇ ਭਜਾਓ।